ਪਾਤੜਾਂ ਪੁਲਿਸ ਵੱਲੋਂ ਸ਼ਹਿ- ਸ਼ਹਿਰ ਦੇ ਭਗਤ ਸਿੰਘ ਚੌਂਕ ਦੇ ਵਿੱਚ ਕੀਤੀ ਨਾਕਾਬੰਦੀ, ਦਰਜਨ ਦੇ ਕਰੀਬ ਕੀਤੇ ਵਾਹਨਾਂ ਦੇ ਚਲਾਨ। ਸ਼ਹਿਰ ਦੀ ਸੁਰੱਖਿਆ ਨੂੰ ਲੈ ਕੇ ਪਾਤੜਾਂ ਥਾਣਾ ਦੇ ਮੁਖੀ ਹੈਰੀ ਬੋਪਾਰਾਏ ਦੀ ਅਗਵਾਈ ਦੇ ਵਿੱਚ ਭਗਤ ਸਿੰਘ ਚੌਂਕ ਪਾਤੜਾਂ ਵਿੱਚ ਨਾਕਾਬੰਦੀ ਕਰਕੇ ਬਿਨਾਂ ਨੰਬਰਾਂ ਟ੍ਰਿਪਲ ਸਵਾਰੀ ਅਤੇ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਨ ਵਾਲਿਆਂ ਦੇ ਖਿਲਾਫ ਸ਼ਿਕੰਜਾ ਕੱਸਿਆ। ਦਰਜਨ ਦੇ ਕਰੀਬ ਵਾਹਨਾਂ ਤੇ ਚਲਾਨ ਕੱਟੇ ਗਏ ਤੇ ਲੋਕਾਂ ਨੂੰ ਟ੍ਰੈਫਿਕ ਦੇ ਨਿਯਮਾਂ ਦੀ ਪਾਲਣਾ ਕਰਨ ਦੀ ਅਪੀਲ ਕੀਤੀ।
ਮਾਨਯੋਗ ਐਸਐਸਪੀ ਸਾਹਿਬ ਸ੍ਰੀ ਵਰੁਣ ਸ਼ਰਮਾ ਜੀ ਦੇ ਦਿਸ਼ਾ ਨਿਰਦੇਸ਼ ਤਹਿਤ ਅਮਨ ਕਾਨੂੰਨ ਵਿਵਸਥਾ ਨੂੰ ਕਾਇਮ ਰੱਖਦੇ ਹੋਏ ਅੱਜ ਪਾਤੜਾਂ ਪੁਲਿਸ ਅਤੇ ਸਿਟੀ ਚੌਂਕੀ ਪੁਲਿਸ ਦੇ ਮੁਲਾਜ਼ਮਾਂ ਨੇ ਰਲ ਕੇ ਸਪੈਸ਼ਲ ਨਾਕਾਬੰਦੀ ਕਰੀ ਹੈ, ਜਿਸ ਵਿੱਚ ਅਸੀਂ ਵਿਦਆਊਟ ਨੰਬਰ ਮੋਟਰਸਾਈਕਲ, ਕਾਲੀ ਜਾਲੀਆਂ ਵਾਲੀਆਂ ਗੱਡੀਆਂ ਅਤੇ ਹੋਰ ਸ਼ੱਕੀ ਵਿਅਕਤੀਆਂ ਦੀਆਂ ਵਹੀਕਲ ਚੈੱਕ ਕਰ ਰਹੇ ਹਾਂ ਤੇ ਤਾਂ ਕਿ ਮਾੜੇ ਅਨਸਰਾਂ 'ਚ ਪ੍ਰਭਾਵ ਬਣਿਆ ਰਹੇ।
ਅਪੀਲ ਕੀ ਹੈ ਲੋਕਾਂ ਨੂੰ ਜਿਹੜੀ?
ਤੁਹਾਨੂੰ ਇਹ ਅਪੀਲ ਹੈ ਕਿ ਜੇ ਪੈਟਰਨ ਮੁਤਾਬਕ ਆਪਣੀ ਨੰਬਰ ਪਲੇਟਾਂ ਵਗੈਰਾ ਲਾਓ ਤੇ ਕਾਲੀਆਂ ਜਾਲੀਆਂ ਅਵੋਇਡ ਕਰੋ।
ਸਰਦੀ ਦਾ ਮੌਸਮ, ਉਹ 'ਚ ਲੋਕਾਂ ਨੂੰ ਅਪੀਲ ਕੀ ਹੈਗੀ ਹੈ, ਜਿਵੇਂ ਧੁੰਦ 'ਚ ਗੱਡੀਆਂ ਚਲਾਉਂਦੇ?
ਆਪਣੀ ਜਿਹੜੀ ਫੌਗ ਲਾਈਟਸ ਹੁੰਦੀਆਂ ਨੇ ਜੀ, ਉਹ ਵੱਧ ਤੋਂ ਵੱਧ ਯੂਜ਼ ਕਰੋ ਜੀ ਤੇ ਅਵੋਇਡ ਕਰੋ ਰਾਤ ਨੂੰ ਧੁੰਦ 'ਚ ਟਰੈਵਲ ਕਰਨਾ। ਤਾਂ ਪਾਲਣਾ ਕਰਨੀ ਵੈਸੇ ਹੀ ਆਪਣੇ ਨਾਗਰਿਕ ਦਾ ਫਰਜ਼ ਬਣਦਾ ਕਿ ਆਪਾਂ ਟ੍ਰੈਫਿਕ ਦੇ ਨਿਯਮਾਂ ਦੀ ਪਾਲਣਾ ਕਰੀਏ। Thank you.